ਅੱਛਾ, ਇੰਟਰਪ੍ਰੀਟੇਸ਼ਨ ਦੀ ਆਪਾਂ ਗੱਲ ਕਰ ਰਹੇ ਸੀ ਵੀ ਕਿਵੇਂ ਚੀਜ਼ਾਂ ਨੂੰ ਇੰਟਰਪ੍ਰੀਟ ਕੀਤਾ ਜਾ ਸਕਦਾ ਹੈ ਕਿਸੇ, ਕਿਉਂਕਿ ਉਹ ਲੇਖਕ ਦਾ ਹੀ ਨਜ਼ਰੀਆ ਹੈਗਾ ਆ ਜਾਂ ਜਿਹੜਾ ਦਿਖਾ ਰਿਹਾ YouTube ਦੇ ਉੱਤੇ ਉਹਦਾ ਨਜ਼ਰੀਆ ਹੈਗਾ, ਉਸੇ ਹਿਸਾਬ ਨਾਲ ਉਹਨੇ ਇੰਟਰਪ੍ਰੀਟ ਕਰਨਾ। ਤੁਸੀਂ ਜਿਹੜੇ ਮਸਨੌਰ ਜ਼ਿਲ੍ਹੇ ਦੀ ਜਾਂ ਓਮਾਨ ਵਾਲੀ ਗੱਲ ਕਰ ਰਹੇ ਸੀ, ਉਹਨੂੰ ਕਿਵੇਂ ਇੰਟਰਪ੍ਰੀਟ ਕਰਦੇ ਹੋ ਜੀ?
ਇਹ ਨਾ ਵੀਰੇ, ਇਹ ਜਿਹੜੀ ਰੁਚੀ ਹੈਗੀ ਆ, ਇਹ ਮੇਰੇ 'ਚ ਬਹੁਤ ਟਾਈਮ ਦੀ ਹੈ ਇਹ ਇਸ ਫੀਲਡ ਬਾਰੇ ਜਾਣਨ ਦੀ। ਉਦੋਂ ਦੀ ਜਦੋਂ ਸ਼ਾਇਦ ਮੈਂ ਮੰਟੋ ਨੂੰ ਪੜ੍ਹਿਆ ਅਤੇ ਲਾਲ ਬੱਤੀ ਨਾਵਲ ਪੜ੍ਹਿਆ ਸੀ ਬਲਦੇਵ ਸਿੰਘ ਸਰਕਾ ਦਾ, ਮੈਨੂੰ ਲੱਗਿਆ ਕਿ ਇਹ ਕਿਹੋ ਜਿਹੀ ਔਰਤਾਂ ਨੇ, ਇਹ ਕਿੱਥੇ ਰਹਿੰਦੀਆਂ ਨੇ, ਮੈਨੂੰ ਪਹਿਲਾਂ ਨਹੀਂ ਪਤਾ ਸੀਗਾ।
ਹੂੰ ਹੂੰ
ਤਾਂ ਇੱਥੇ ਜਾਣ ਤੋਂ ਪਹਿਲਾਂ ਮੈਂ ਆਪਣੇ ਨੇੜੇ ਤੇੜੇ ਪੰਜਾਬ ਦੇ ਵਿੱਚ ਵੀ ਬਹੁਤ ਰਿਸਰਚ ਕੀਤੀ। ਮਤਲਬ ਮੈਂ ਤੀਹ ਪੈਂਤੀ ਸਾਡੇ ਨੇੜੇ ਨੇੜੇ ਸ਼ਹਿਰ ਆਪਣੇ ਜਿਹੜੇ, ਉੱਥੇ ਜਿੰਨੇ ਵੀ ਵੇਸਵਾਵਾਂ ਦੇ ਤਵਾਇਫਾਂ ਦੇ ਅੱਡੇ ਨੇ, ਮੈਂ ਉੱਥੇ ਜਾਂਦਾ ਰਿਹਾ।
ਹੂੰ
ਪਰ ਬਹੁਤ ਔਖਾ ਹੋਇਆ ਸ਼ੁਰੂ ਤੋਂ, ਕਿਉਂਕਿ ਉਹਨਾਂ ਨੇ ਯਕੀਨ ਹੀ ਨਹੀਂ ਕੀਤਾ ਵੀ ਉੱਥੇ ਕੋਈ ਐਂ ਕਿਵੇਂ ਗੱਲਾਂ ਕਰਨ ਕਿਵੇਂ ਆ ਜਾਊਗਾ। ਤਾਂ ਫਿਰ ਮੈਂ ਇੱਕ ਹੀਰਾ ਮੰਡੀ ਲਾਹੌਰ ਕਿਤਾਬ ਆ, ਇੱਕ ਲਾਲ ਬੱਤੀ ਹੋ ਗਈ, ਕੁਛ ਮੰਟੋ ਦੀਆਂ ਕਿਤਾਬਾਂ ਚੱਕੀਆਂ ਅਤੇ ਇੱਕ ਗੰਧਲਿਆ ਪੰਜਾਬ ਜਿਵੇਂ ਹੋ ਗਿਆ ਕਿ ਤੁਹਾਡੇ 'ਤੇ ਕਿਤਾਬਾਂ ਵੀ ਉਹਨਾਂ ਨੂੰ ਪਤਾ ਨਹੀਂ ਸੀ ਸਾਡੇ ਬਾਰੇ ਵੀ ਲਿਖਿਆ ਜਾ ਰਿਹਾ ਕਿ ਤੁਹਾਡੇ 'ਤੇ ਕਿਤਾਬਾਂ ਲਿਖੀਆਂ ਹੋਈਆਂ ਨੇ। ਤਾਂ ਇਹ ਪੜ੍ਹ ਕੇ ਮੈਨੂੰ ਵੀ ਲੱਗਿਆ ਕਿ ਤੁਹਾਡੇ ਨਾਲ ਮੈਂ ਗੱਲਾਂ ਕਰਾਂ। ਤਾਂ ਕੁਛ ਦਿਨ ਤਾਂ ਬਈ ਭਰੋਸਾ ਬਣਾਉਣ 'ਚ ਹੀ ਬਣ ਜਾਂਦੇ ਆ ਨਾ। ਮੈਂ ਜਾ ਵੜਦਾ ਮੁੜਿਆ ਆਉਂਦਾ। ਫਿਰ ਮਲੋਟ ਸਾਡੇ ਇੱਕ ਅਮਰੋ ਦਾ ਅੱਡਾ ਸੀ, ਸਾਰੇ ਸਾਡੇ ਲੋਕਲ ਜਾਣਦੇ ਹੋਣਗੇ ਜਿਹੜੇ ਵੀ ਸੁਣਨਗੇ। ਮੈਂ ਉੱਥੇ ਬਹੁਤ ਟਾਈਮ ਜਾਂਦਾ ਰਿਹਾ ਜਿੰਨਾ ਚਿਰ ਉਹ ਮਾਤਾ ਜੀ ਦੀ ਮੌਤ ਨਹੀਂ ਹੋਈ। ਮੇਰਾ ਉਹਨਾਂ ਨਾਲ ਇੱਦਾਂ ਦਾ ਰਿਸ਼ਤਾ ਬਣ ਗਿਆ ਕਿ ਮੈਂ ਦੀਵਾਲੀ ਲੋਹੜੀ ਵੀ ਦੇ ਆਉਂਦਾ ਸੀ ਉਹਨਾਂ ਨੂੰ। ਅਤੇ ਫਿਰ ਉਹਨਾਂ ਨੇ ਮੈਨੂੰ ਬਹੁਤ ਕੁਝ ਦੱਸਿਆ ਇਸ ਚੀਜ਼ ਬਾਰੇ, ਤਵਾਇਫਾਂ ਕਿਵੇਂ ਕੰਮ ਕਰਦੀਆਂ ਨੇ, ਕਿਵੇਂ ਸਰਕਾਰ ਦੀਆਂ ਕੀ ਸਹੂਲਤਾਂ ਨੇ, ਜੋ ਕੁਛ ਵੀ ਘਰ ਦੀਆਂ ਕੀ ਸਮੱਸਿਆਵਾਂ ਨੇ, ਮਾਨਸਿਕ ਤੌਰ 'ਤੇ ਕੀ ਚੱਲਦੀਆਂ ਨੇ ਉਹ। ਤਾਂ ਇਹ ਤੋਂ ਬਾਅਦ ਜਦੋਂ ਮੈਂ ਉੱਥੇ ਐਤਕੀ ਹੁਣ ਮੈਂ ਪਹਿਲਾਂ ਅਸੀਂ ਉੱਧਰ ਗਏ ਸੀਗੇ ਦੁਬਈ ਓਮਾਨ, ਤਾਂ ਓਮਾਨ ਦੇ ਵਿੱਚ ਨਾ ਅਸੀਂ ਨਾ ਉੱਥੇ ਨਾ ਇੱਕ ਪਿੰਡ ਆ, ਇਹ ਇਹ ਸਿਰਫ ਓਮਾਨ ਦੀ ਨਹੀਂ, ਯੂ ਏ ਈ ਦੀ ਇੱਕ ਸਟੇਟ ਦੀ ਗੱਲ ਹੀ ਆ, ਮੈਂ ਉਹ ਜਗ੍ਹਾ ਨਹੀਂ ਚੱਲ ਦੱਸਦੇ ਆਪਾਂ। ਉਸ ਪਿੰਡ ਦੇ ਵਿੱਚ ਨਾ ਸਾਰੇ ਟਰੱਕ ਡਰਾਈਵਰ ਰਹਿੰਦੇ ਆ, ਬਹੁਤ ਦੇਸ਼ਾਂ ਦੇ ਰਹਿੰਦੇ ਆ, ਇਜਿਪਟ ਹੋ ਗਿਆ, ਅਫਗਾਨਿਸਤਾਨ, ਪਾਕਿਸਤਾਨ, ਆਪਣੇ ਪੰਜਾਬ ਵਾਲੇ ਮੁੰਡੇ, ਮਤਲਬ ਬਹੁਤ ਉੱਥੇ ਸਾਰੇ ਉੱਥੇ ਹੀ ਰਹਿੰਦੇ ਨੇ ਅਤੇ ਉਹਨੂੰ ਉਹ ਡਰਾਈਵਰਾਂ ਦੇ ਪਿੰਡ ਵਜੋਂ ਜਾਣਿਆ ਜਾਂਦਾ। ਅਸੀਂ ਉੱਥੇ ਬੈਠੇ ਹੱਥ ਨੇ ਗੱਲਾਂ ਬਾਤਾਂ ਕਰ ਰਹੇ ਸੀਗੇ, ਤਾਂ ਉਹ ਕਹਿੰਦਾ ਯਾਰ ਇੱਥੇ ਨਾ ਇੱਕ ਮਤਲਬ ਕੋਠਾ ਹੈਗਾ ਅਤੇ ਉਹਦੇ 'ਚ ਆਪਣੀ ਇੱਕ ਪੰਜਾਬੀ ਕੁੜੀ ਕੰਮ ਕਰਦੀ ਹੈ। ਮੇਰੇ ਅੰਦਰ ਫਿਰ ਉਹ ਕਿਉਰਿਓਸਿਟੀ ਜਾ ਕੇ ਮੈਂ ਫਿਰ ਮੈਂ ਮਿਲ ਕੇ ਆਉਣਾ ਉਹਨਾਂ ਨੂੰ। ਉਹ ਕਹਿੰਦੇ ਆਪਾਂ ਚੱਲਦੇ ਹਾਂ ਜਾ ਕੇ ਦੇਖ ਕੇ ਆਉਣਾ, ਕਿਉਂਕਿ ਉਹ ਪਿੰਡ 'ਚ ਹੀ ਰਹਿੰਦੇ ਸੀਗੇ। ਉਹ ਸੀ ਜਗ੍ਹਾ ਕਿਸੇ ਸ਼ੇਖ ਦੀ ਸੀ ਅਤੇ ਉਹ ਅਫਰੀਕਾ ਦੇ ਬੰਦੇ ਨੂੰ ਉਹਨਾਂ ਨੇ ਠੇਕੇ 'ਤੇ ਦਿੱਤੀ ਹੋਈ ਸੀ ਬਿਲਡਿੰਗ, ਅਤੇ ਅਫਰੀਕਾ ਦੇ ਬੰਦਿਆਂ ਨੇ ਕਹਾ ਕੁੜੀਆਂ ਹਾਇਰ ਕੀਤੀਆਂ ਹੋਈਆਂ ਸੀਗੀਆਂ, ਉਹਨਾਂ 'ਚ ਆਪਣੇ ਇੱਕ ਪੰਜਾਬ ਦੀ ਕੁੜੀ ਸੀ। ਮੈਂ ਉਹਦੇ ਕੋਲ ਗਿਆ ਜਦੋਂ, ਪਹਿਲਾਂ ਤਾਂ ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਕਸਟਮਰ ਆ ਗਏ ਸਾਡੇ। ਜਦੋਂ ਅਸੀਂ ਉੱਥੇ ਜਾ ਕੇ ਪੰਜਾਬੀ ਬੋਲੇ, ਘੁੱਦੇ 'ਤੇ ਪੱਗ ਬੰਨੀ ਸੀਗੀ, ਤਾਂ ਕੁੜੀ ਨੂੰ ਪਤਾ ਲੱਗ ਗਿਆ ਵੀ ਇਹ ਪੰਜਾਬ ਦੇ ਬੰਦੇ ਨੇ, ਪਰ ਉਹਨਾਂ ਨੂੰ ਲੱਗਿਆ ਵੀ ਇਹ ਟਰੱਕ ਡਰਾਈਵਰ ਹੋਣਗੇ, ਵੀ ਇੱਥੇ ਗੱਡੀ ਗੁੱਡੀ ਚਲਾਉਂਦੇ ਹੋਣਗੇ ਨਾ। ਫਿਰ ਅਸੀਂ ਦੱਸਿਆ ਵੀ ਅਸੀਂ ਤਾਂ ਘੁੰਮ ਰਹੇ ਹਾਂ ਇਸ ਤਰੀਕੇ ਨਾਲ। ਤਾਂ ਮੈਂ ਉਹਨੂੰ ਕਿਹਾ ਵੀ ਮੈਂ ਤੁਹਾਡੇ ਨਾਲ ਕੁਛ ਟਾਈਮ ਗੱਲ ਕਰ ਸਕਦਾ? ਤਾਂ ਉਹ ਪਹਿਲਾਂ ਤੋਂ ਡਰ ਗਈ ਵਿਚਾਰੀ ਹੈ ਨਾ। ਫਿਰ ਉਹ ਉਹਨੇ ਪੁੱਛਿਆ ਆਪਣੇ ਮਾਲਕਾਂ ਤੋਂ, ਤਾਂ ਉਹ ਕਹਿੰਦੀ ਵੀ ਤੁਹਾਨੂੰ ਪੈਸੇ ਦੇਣੇ ਪੈਣਗੇ। ਤਾਂ ਮੈਂ ਕਿਹਾ ਵੀ ਇੱਕ ਆਪਾਂ ਇੱਕ ਘੰਟਾ ਗੱਲਾਂ ਕਰੀਏ ਤਾਂ ਕਿੰਨੇ ਕੁ ਪੈਸੇ ਲੈਣਗੇ? ਉਹ ਕਹਿੰਦੇ ਸੋਚ ਕੇ ਜੀ ਕਹਿੰਦੀ ਵੀ ਇੱਕ ਘੰਟੇ ਦੇ ਵਿੱਚ ਕਈ ਵਾਰੀ ਮੈਂ ਪੰਜ ਕਸਟਮਰ ਵੀ ਅਟੈਂਡ ਕਰਦੀ ਹਾਂ, ਕਈ ਵਾਰੀ ਦੋ ਕਰਦੀ ਹਾਂ, ਤਿੰਨ ਦੇ ਤੁਸੀਂ ਮੈਨੂੰ ਤਿੰਨ ਕਸਟਮਰ ਦੇ ਪੈਸੇ ਦੇ ਦਿਓ।
ਹੂੰ।
ਮੈਂ ਪੈਸੇ ਦੇ ਤੇ ਉਹਨੇ ਅਗਾਂਹ ਜਮ੍ਹਾਂ ਕਰਵਾਤੇ ਵੀ ਆਪ ਅਸੀਂ ਮੇਰੇ ਉਹਨੇ ਵਿਚਾਰੀ ਨੇ ਬੜੇ ਸੋਹਣੇ ਤਰੀਕੇ ਨਾਲ ਕਹਿੰਦੀ ਵੀ ਮੇਰੇ ਪੰਜਾਬ ਤੋਂ, ਮੇਰੇ ਸ਼ਹਿਰ ਤੋਂ ਆਇਆ ਹੋਇਆ ਮੇਰਾ ਜਾਣਕਾਰ ਆ ਸਾਡੇ, ਅਤੇ ਮੈਂ ਗੱਲਾਂ ਕਰ ਲਾਂਗਾ ਇਹਦੇ ਨਾਲ।
ਹੂੰ
ਉਹਨਾਂ ਨੇ ਵੀ ਆ ਉਹਨਾਂ ਨੇ ਕੁਛ ਨਹੀਂ ਕਿਹਾ, ਉਹ ਕਹਿੰਦੇ ਤੁਸੀਂ ਕਰੋ ਗੱਲਾਂ ਬਾਤਾਂ। ਉੱਥੇ ਲੋਕ ਜਿਵੇਂ ਜਿਹੋ ਜਿਹਾ ਕੋਠੇ ਦਾ ਮਾਹੌਲ ਹੁੰਦਾ ਬਈ, ਅੱਜ ਤੱਕ ਮੈਂ ਜਿੰਨੇ ਵੀ ਕੋਠੇ ਦੇਖੇ ਆ ਨਾ, ਸਭ ਦੇ ਵਿੱਚੋਂ ਇੱਕ ਅਵੱਲੀ ਜਿਹੀ ਗੰਧ ਆਉਂਦੀ ਹੁੰਦੀ ਆ, ਸਿਗਰਟ ਦਾ ਧੂੰਆਂ, ਉੱਥੇ ਸ਼ਰਾਬ ਵਿੱਚ, ਮਤਲਬ ਉਹ ਅਲੱਗ ਤਰ੍ਹਾਂ ਦੀ ਸਮੈਲ ਹੁੰਦੀ ਆ।
ਹੂੰ ਹੂੰ ਹੂੰ
ਜਿਹੜਾ ਬੰਦਾ ਕੋਠੇ 'ਤੇ ਗਿਆ ਨਾ, ਉਹ ਗੰਧ ਦੇਖ ਕੇ ਪਛਾਣ ਲਊ ਕਿ ਇੱਥੇ ਕਿਸੇ ਏਰੀਏ ਦੇ ਵਿੱਚ ਕੋਈ ਕੋਠਾ ਚੱਲੀ ਜਾਂਦਾ। ਅਸੀਂ ਬਹਿ ਗਏ ਤਾਂ ਮੈਨੂੰ ਉਹ ਵਿਚਾਰੀ ਨੇ ਦੱਸਿਆ ਕਿ ਉਹ ਇੱਕ ਲੱਖ ਰੁਪਈਆ ਉਹਨੂੰ ਇੱਕ ਮਹੀਨੇ ਦਾ ਮਿਲਦਾ ਆਪਣਾ ਪੰਜਾਬ ਵਾਲਾ, ਅਤੇ ਬਾਰਾਂ ਤੋਂ ਪੰਦਰਾਂ ਕਸਟਮਰ ਇੱਕ ਦਿਨ ਦੇ ਅਟੈਂਡ ਕਰਦੀ ਉਹ।
ਹੂੰ ਹੂੰ ਹੂੰ
ਉਹਦੀਆਂ ਮਤਲਬ ਹੁੰਦੀਆਂ ਹੁਣ ਇੰਨਾ ਖੁੱਲ੍ਹ ਕੇ ਵੀ ਸ਼ਾਇਦ ਨਾ ਦੱਸਦੇ, ਕਈ ਵਾਰ ਤਾਂ ਇਹ ਹੁੰਦਾ ਕਿ ਆਪਾਂ ਕਿਸੇ ਝਾਂਸੇ 'ਚ ਜਾ ਕੇ ਫਸ ਜਾਂਦੇ ਹਾਂ ਅਤੇ ਆਪਾਂ ਨੂੰ ਉਹ ਤੋਂ ਬਾਅਦ ਨਿਕਲਣ ਲਈ ਕੋਈ ਜਗ੍ਹਾ ਨਹੀਂ ਹੁੰਦੀ, ਅਤੇ ਕਈ ਵਾਰੀ ਬੰਦਾ ਮਾਨਸਿਕ ਤੌਰ 'ਤੇ ਮਰ ਹੀ ਜਾਂਦਾ, ਉਹਦੇ ਚਾਅ ਹੀ ਮਰ ਜਾਂਦੇ, ਪਰ ਉਹਨੂੰ ਐਂ ਲੱਗਦਾ ਚੱਲ ਯਾਰ ਜਿਵੇਂ ਵੀ ਚੱਲਦਾ ਚੱਲੀ ਜਾਂਦੇ ਨਾ।
ਹੂੰ ਹੂੰ ਹੂੰ
ਉਹ ਬਹੁਤ ਸਮੱਸਿਆਵਾਂ ਨੇ, ਉਹ ਮੈਂ ਲਿਖੂੰਗਾ ਅਗਲੇ ਸਫ਼ਰਨਾਮੇ 'ਚ, ਉਹ ਮੈਂ ਲਿਖੀ ਜਾਂਦਾ, ਓਮਾਨ ਵਾਲਾ, ਦੁਬਈ ਵਾਲਾ, ਇਹ ਸਾਰਾ ਕੁਛ ਉਹਦੇ 'ਚ ਲਿਖਾਂਗੇ।
ਹੂੰ
ਅਤੇ ਸੇਮ ਐਂ ਕੀ ਆ ਸਾਡਾ ਮੱਧ ਪ੍ਰਦੇਸ਼ ਦੇ ਜ਼ਿਲ੍ਹੇ ਉੱਥੇ ਇੱਕ ਪਿੰਡ ਆ, ਉਹ ਵੀ ਸਾਰਾ ਪਿੰਡ, ਸਾਰੇ ਪਿੰਡ ਦੀਆਂ ਔਰਤਾਂ ਵੇਸਵਾਗਿਰੀ ਕਰਦੀਆਂ।
ਹੂੰ ਹੂੰ
ਤਾਂ ਤੁਸੀਂ ਦੁਨੀਆ ਦੀ ਕਿਸੇ ਵੀ ਵੇਸਵਾ ਕੋਲ ਜਾਓ, ਉਹਦੀ ਸਮੱਸਿਆ ਇੱਕੋ ਹੀ ਹੋਊਗੀ ਬਾਈ, ਬਸ ਇਹ ਭੁੱਖ ਵਾਲਾ ਹਿਸਾਬ ਆ।
ਹੂੰ ਹੂੰ
ਜਿਵੇਂ ਆਪਾਂ ਇੱਥੇ ਆਪਾਂ ਨੂੰ ਪੰਜਾਬ 'ਚ ਬੈਠੇ ਨੂੰ ਭੁੱਖ ਲੱਗਦੀ ਆ, ਅਤੇ ਚਾਹੇ ਅਫਰੀਕਾ ਚਾਹੇ ਅਫਗਾਨਿਸਤਾਨ, ਕਿਤੇ ਵੀ ਕਿਸੇ ਬੰਦੇ ਨੂੰ ਭੁੱਖ ਲੱਗੂਗੀ ਤਾਂ ਭੁੱਖ ਦੀ ਫੀਲਿੰਗ ਤਾਂ ਸੇਮ ਹੋਊਗੀ।
ਹੂੰ ਹੂੰ
ਸੋ ਹਰੇਕ ਤਵਾਇਫ ਦਾ ਦੁੱਖ, ਉਹਦੀਆਂ ਗੱਲਾਂ ਇੱਕੋ ਜਿਹੀਆਂ ਹੀ ਨੇ ਬਾਈ।
ਹੂੰ
ਉਹ ਮੈਨੂੰ ਲੱਗਦਾ ਵੀ ਸ਼ਾਇਦ ਮੈਂ ਬੋਲਣ ਦੇ ਨਾਲੋਂ ਲਿਖ ਕੇ ਸੋਹਣੇ ਤਰੀਕੇ ਨਾਲ ਦੱਸ ਸਕੂੰ।
ਅੱਛਾ, ਤੇ ਉਹ ਜਿਹੜਾ ਤੁਸੀਂ ਲੱਖ ਰੁਪਏ ਦੀ ਗੱਲ ਕੀਤੀ ਵੀ ਉਹ ਫਿਰ ਪੰਜਾਬ ਆਉਂਦਾ ਹੈ ਕਿ ਉੱਥੇ ਰਹਿੰਦਾ?
ਨਹੀਂ, ਉਹ ਪੰਜਾਬ ਆਉਂਦਾ, ਪਰਿਵਾਰ 'ਚ ਭੇਜਦੀ ਆ ਉਹਦੇ 'ਚ।
ਹੂੰ
ਲੱਖ ਰੁਪਏ ਉਹਨੂੰ ਦਿੰਦੇ ਆ ਸਿਰਫ ਇੱਥੇ ਭੇਜਣ ਲਈ, ਉਹਦੀ ਰਿਹਾਇਸ਼, ਉਹਦਾ ਖਾਣ ਪੀਣ ਉਹ ਉੱਥੇ ਉਹ ਕਰਦੇ ਸਾਰਾ।
ਹੂੰ ਤੇ ਫਿਰ ਉਹਦੀਆਂ ਆਪਦੀਆਂ ਲੋੜਾਂ ਤਾਂ ਖਤਮ ਹੀ ਹੋ ਗਈਆਂ ਹੋਣਗੀਆਂ, ਕਿਸੇ ਕਿਸਮ ਦੀ ਕੋਈ ਚਾਅ ਨਹੀਂ, ਕੋਈ ਕੁਛ ਨਹੀਂ।
ਕੋਈ ਲੋੜ ਨਹੀਂ ਬਈ ਉਹਦੀਆਂ ਲੋੜਾਂ। ਹਾਂ, ਮੇਰੇ ਨਾਲ ਕਾਫੀ ਟਾਈਮ ਬਾਅਦ ਉਹ, ਹੁਣ ਤਾਂ ਮੇਰੀ ਗੱਲ ਨਹੀਂ ਹੁੰਦੀ, ਮੇਰੇ ਨਾਲ ਫੋਨ 'ਤੇ ਵੀ ਗੱਲ ਹੁੰਦੀ ਰਹੀ ਕੁੜੀ ਨਾਲ, ਅਤੇ ਆਪਦੀਆਂ ਲੋੜਾਂ ਹੀ ਆਪਦੀਆਂ ਲੋੜਾਂ ਤਾਂ ਵੀ ਖਤਮ ਹੋ ਜਾਂਦੀਆਂ ਨੇ।
ਹੂੰ ਹੂੰ
ਇਹ ਵੀ ਗੱਲਾਂ ਕੀਤੀਆਂ ਸੀ, ਮੈਂ ਪੁੱਛਿਆ ਉਹਦਾ ਵੀ ਤੇਰਾ ਵਿਆਹ ਕਰਾਉਣ ਨੂੰ ਨਹੀਂ ਜੀਅ ਕਰਦਾ? ਉਹ ਨਹੀਂ ਕਰਦਾ ਜੀਅ ਕਰਦਾ, ਮੇਰਾ ਜੀਅ ਕਰਦਾ ਵੀ ਮੈਂ ਸਧਾਰਨ ਲੋਕਾਂ ਵਾਂਗੂ ਜਾਵਾਂ, ਪਰ ਕਹਿੰਦੀ ਹੁਣ ਮੈਂ ਜੇ ਕੰਮ ਛੱਡ ਵੀ ਦੇਊਂਗੀ ਤਾਂ ਕਹਿਣਗੇ ਤਾਂ ਸਾਰੇ ਮੈਨੂੰ ਐਂ ਵੀ ਤਵਾਇਫ ਰਹੀ ਹੈ ਇਹ, ਉਹ ਜਿਹੜੀ ਆਪਣੀ ਰਿਸਪੈਕਟ ਹੁੰਦੀ ਹੈ ਸਮਾਜ ਦੀ, ਉਹ ਤਾਂ ਕਹਿੰਦੀ ਮੇਰੀ ਗਵਾਚ ਗਈ, ਹੁਣ ਉਹ ਤਾਂ ਮੁੜਦੀ ਨਹੀਂ।
ਹੂੰ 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 ਮਤਲਬ ਦੁਬਈ, ਉਹ ਸੌਰੀ, ਅਰਬ ਦੇ ਸਮਾਜ ਦੇ ਵਿੱਚ ਵੀ ਉੱਥੇ ਔਰਤ ਦਾ ਮਤਲਬ ਮੇ ਮੁੱਖ ਧਾਰਾ 'ਚ ਆਉਣਾ ਔਖਾ।
ਉੱਥੇ ਨਾ ਬਈ ਇਹ ਸਿਸਟਮ ਆ ਅਰਬ ਦੇ ਵਿੱਚ ਕਿ ਉੱਥੇ ਤੁਹਾਡੇ ਨਾਲ ਬਦਤਮੀਜ਼ੀ ਨਹੀਂ ਹੋਊਗੀ।
ਹੂੰ
ਇਹ ਨਹੀਂ ਕਿ ਤੁਸੀਂ ਮਾਰਕੀਟ 'ਚ ਰਾਤ ਨੂੰ ਜਾ ਰਹੇ ਹੋ, ਦਿਨੇ ਜਾ ਰਹੇ ਹੋ ਅਤੇ ਤੁਹਾਡੇ ਨਾਲ ਕੋਈ ਬਦਤਮੀਜ਼ੀ ਕਰੂਗਾ।
ਹੂੰ ਹੂੰ
ਪਰ ਬਈ ਉੱਥੇ ਮੈਨੂੰ ਲੱਗਦਾ ਕਿ ਦੁਬਈ ਸ਼ਾਇਦ ਸਭ ਤੋਂ ਵੱਡੀ ਮੰਡੀ ਆ ਜਿਸਮ ਫਰੋਸ਼ੀ ਦੀ।
ਹੂੰ
ਆਪਣਾ ਉੱਥੇ ਇੱਕ ਮਿੱਤਰ ਸੀ, ਮਿਲ ਗਿਆ, ਪੰਜਾਬ ਦਾ ਮੁੰਡਾ ਸੀ, ਉੱਥੇ ਇੱਕ ਉਹ ਕੰਮ ਕਰਦਾ ਸੀਗਾ ਏਜੰਸੀ, ਜਿਹੜੀਆਂ ਆਹ ਟੂਰਿਸਟ ਏਜੰਸੀਆਂ ਹੁੰਦੀਆਂ ਨੇ, ਉਹ ਜਹਾਜ਼ ਚਲਾਉਂਦਾ ਸੀਗਾ ਉੱਥੇ, ਸਮੁੰਦਰੀ ਜਹਾਜ਼ ਜਿਹੜੀ ਉਹ ਘੁਮਾਉਣ ਵਾਲੇ ਲਿਜਾਂਦੇ ਹੁੰਦੇ ਕਿਸ਼ਤੀਆਂ ਜੀ।
ਹੂੰ ਹੂੰ ਹੂੰ
ਉਹ ਕਹਿੰਦੇ ਇੱਥੇ ਕਈ ਕੱਟੜ ਦੇਸ਼ ਨੇ, ਉੱਥੋਂ ਦੀਆਂ ਕੁੜੀਆਂ ਸਾਡੇ ਕੋਲ ਆਉਂਦੀਆਂ ਨੇ, ਉਹਨਾਂ ਦੇ ਬੁਰਕੇ ਪਾਏ ਹੁੰਦੇ ਆ, ਅਤੇ ਉਹ ਸਾਨੂੰ ਐਕਸਟਰਾ ਪੈਸੇ ਦਿੰਦੀਆਂ ਕਿ ਤੁਸੀਂ ਨਾ ਜਹਾਜ਼ ਨੂੰ ਦੂਰ ਲੈ ਜਾਓ ਜਿੱਥੇ ਕੋਈ ਨੇੜੇ ਤੇੜੇ ਨਾ ਦੇ।
ਹੂੰ ਹੂੰ
ਉੱਥੇ ਕਹਿੰਦਾ ਫਿਰ ਉਹ ਆਪਣਾ ਮਤਲਬ ਕੱਪੜੇ ਚੇਂਜ ਕਰਕੇ, ਬੁਰਕਾ ਲਾਹ ਕੇ, ਜਿਹੜੇ ਵੈਸਟਰਨ ਕੱਪੜੇ ਨੇ, ਕੋਈ ਜੀਨਸ ਪਾ ਲਈ, ਕਿਸੇ ਨੇ ਟੋਪ ਪਾ ਲਿਆ, ਫਿਰ ਉਹ ਫੋਟੋਆਂ ਫਾਟੋਆਂ ਕਰਵਾਉਂਦੀਆਂ ਨੇ ਆਪਦੀਆਂ।
ਹੂੰ
ਅਤੇ ਪੂਰਾ ਉੱਥੇ ਕਈ ਕੋਈ ਵਾਈਨ ਵੀ ਲੈ ਜਾਂਦਾ ਨਾਲ, ਜਿ ਜਿੰਨੀ ਜਿੱਥੇ ਮਿਲਦੀ ਹੈ ਜਾਂ ਕੁਛ ਵੀ ਇੱਦਾਂ ਦਾ ਹੈਗਾ ਨਾ, ਕਿਉਂਕਿ ਦੁਬਈ ਮਿਲ ਜਾਂਦੀ ਸ਼ਰਾਬ।
ਹੂੰ ਹੂੰ
ਉੱਥੇ ਕਹਿੰਦਾ ਉਹ ਆਪਦਾ ਵਧੀਆ ਇੰਜੋਏ ਕਰਕੇ ਜਦੋਂ ਵਾਪਸ ਆਉਂਦੀਆਂ ਨੇ ਤਾਂ ਬੁਰਕਾ ਹੀ ਫਿਰ ਪਾ ਲੈਂਦੀਆਂ ਨੇ।
ਹੂੰ
ਇਹੋ ਜਿਹੀਆਂ ਗੱਲਾਂ ਬਾਤਾਂ ਵੀ ਹੈਗੀਆਂ ਨੇ ਉੱਥੇ, ਹੈਗੀ ਇਹ ਚੀਜ਼। ਉੱਥੋਂ ਦੀਆਂ ਔਰਤਾਂ ਚਾਹੁੰਦੀ। ਪਿੱਛੇ ਜਿਹੇ ਇੱਕ ਕੁੜੀ ਨੇ ਮੋ ਇੱਕ ਮਾਲ ਦੇ ਵਿੱਚ ਮੈਨੂੰ ਲੱਗਦਾ ਸ਼ਾਇਦ ਮੁਜ਼ਾਹਰਾ ਵੀ ਕੀਤਾ ਸੀਗਾ, ਸ਼ਾਇਦ ਇਰਾਕ 'ਚ ਖਣੀ ਇਰਾਨ ਦੀ ਕੁੜੀ ਸੀ ਮੈਨੂੰ ਲੱਗਦਾ ਉਹ।
ਈਰਾਨ ਦੇ ਵਿੱਚ ਹੋਇਆ ਸੀਗਾ।
ਉੱਥੇ ਉੱਥੋਂ ਦੀਆਂ ਲੇਡੀਜ਼ ਜਿਹੜੀਆਂ ਕੁੜੀਆਂ ਹੁਣ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ ਨਾ ਬਾਈ, ਉਹ ਚਾਹੁੰਦੀਆਂ ਕਿ ਅਸੀਂ ਆਪਣੀ ਮਰਜ਼ੀ ਦੇ ਕੱਪੜੇ ਪਾਈਏ ਜਾਂ ਮਤਲਬ ਉਹ ਬੁਰਕਾ ਲਾਉਣਾ ਚਾਹੁੰਦੀਆਂ ਨੇ, ਪਰ ਚਲੋ ਉੱਥੋਂ ਦਾ ਕਲਚਰ ਆ, ਪਤਾ ਨਹੀਂ ਉਹ ਕੀ ਚੀਜ਼ ਆ, ਪਰ ਇਹ ਸਮੱਸਿਆ ਹੈਗੀ ਆ ਉੱਥੇ।